ਅਪ੍ਰੈਲ ਮਹੀਨੇ ਦੇ ਵਿੱਚ ਕਿਹੜਾ ਫਲ ਆਪਾਂ ਪੰਜਾਬ ਦੇ ਵਿੱਚ ਕਾਮਯਾਬ ਕਰਕੇ ਖਾ ਸਕਦੇ ਹਾਂ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਇੱਕ ਬਹੁਤ ਛੋਟੇ ਜਿਹੇ ਬੂਟੇ ਕੋਲੇ ਖੜ੍ਹੇ ਹਾਂ। 2 ਮਹੀਨੇ ਪਹਿਲਾਂ ਵੀ ਮੈਂ ਇਹਦੀ ਵੀਡੀਓ ਬਣਾਈ ਸੀ। ਉਸ ਵੀਡੀਓ ਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਲੋਕਾਟ ਫਲ ਦਾ। ਲੋਕਾਟ ਫਲ ਦੇ ਆਪਾਂ ਫੁੱਲ ਤੋੜੇ ਸੀ ਜਿਹੜੇ ਛੋਟੇ ਬੂਟੇ ਤੋਂ, ਉਹ ਤੁਹਾਡੇ ਸਾਹਮਣੇ ਆ ਜੀ। ਅੱਜ 2 ਮਹੀਨਿਆਂ ਤੋਂ ਬਾਅਦ, 2-2.5 ਮਹੀਨਿਆਂ ਤੋਂ ਬਾਅਦ ਤੁਸੀਂ ਫਲ ਲੱਗੇ ਦੇਖ ਸਕਦੇ ਹੋ ਜੀ ਇਸ ਨੂੰ। ਤੇ ਫਲ ਦਾ ਬੜਾ ਵਧੀਆ ਸਾਈਜ਼ ਆ ਤੇ ਬੜਾ ਟੇਸਟੀ ਆ ਜੀ। ਹੁਣ ਪੀਲਾ ਹੋ ਚੁੱਕਿਆ। ਅੱਜ ਆਪਣੀ ਜਿਹੜੀ ਹੈਗੀ ਆ ਜੀ ਅਪ੍ਰੈਲ ਮਹੀਨੇ ਦੀ 11-12 ਤਰੀਕ ਆ ਜੀ। 11-12 ਤਰੀਕ ਦੇ ਵਿੱਚ ਇਹ ਫਲ ਪੂਰਾ ਲੱਗ ਚੁੱਕਿਆ ਤੇ ਪੱਕ ਚੁੱਕਿਆ। ਹੁਣ ਪੱਕਣ ਦੇ ਨਾਲ ਨਾਲ ਇਹ ਜਿਹੜਾ ਇਹਦਾ ਸਾਈਜ਼ ਆ ਪੂਰਾ ਡਿਵੈਲਪ ਹੋ ਕੇ ਹੁਣ ਇਹ ਪੀਲੇ ਹੋ ਗਏ। ਪੀਲੇ ਹੋ ਕੇ ਇਹਨਾਂ ਨੂੰ ਆਪਾਂ ਤੋੜ ਸਕਦੇ ਹਾਂ। ਜਦੋਂ ਆਪਾਂ ਪੀਲੇ ਹੋਏ ਤੋੜਦੇ ਹਾਂ, ਇਹ ਮਿੱਠਾ ਫਲ ਆ, ਇਹ 'ਚ ਦੋ ਜਾਂ ਤਿੰਨ ਸੀਡ ਹੁੰਦੇ ਆ ਜੀ। ਇਹਨੂੰ ਸੀਡ ਤੋਂ ਗਰੋਨ ਵੀ ਕਰ ਸਕਦੇ ਹਾਂ ਜੀ। ਉਹਦੇ ਤੇ ਆਪਾਂ ਫਿਰ ਇਹ ਲੋਕਾਟ ਦੁਬਾਰਾ ਗ੍ਰਾਫਟ ਕਰ ਸਕਦੇ ਹਾਂ ਜੀ। ਹੁਣ ਇਹ ਤੁਸੀਂ ਪੌਦਾ ਦੇਖ ਸਕਦੇ ਹੋ ਜੀ, ਬਹੁਤ ਛੋਟਾ ਪੌਦਾ। ਮੈਂ ਥੋੜ੍ਹੇ ਜਿਹੇ ਫਲ ਛੱਡੇ ਸੀ, ਉਨੇ ਹੀ ਫਲ ਇਹਦੇ ਤੇ ਬਣ ਗਏ। ਜਿੰਨੇ ਆਪਾਂ ਨੇ ਫੁੱਲ ਛੱਡੇ ਸੀ ਤਕਰੀਬਨ ਉਨਾ ਹੀ ਫਰੂਟ ਸੈੱਟ ਹੋਇਆ ਜੀ। ਹੁਣ ਇਹ ਦੇਖ ਸਕਦੇ ਹੋ ਵੀ ਇੰਨੇ ਛੋਟੇ ਬੂਟੇ ਤੇ ਫਰੂਟ ਸੈੱਟ ਹੁੰਦਾ, ਜਿਉਂ-ਜਿਉਂ ਇਹਦਾ ਦਰਖਤ ਜਿਹੜਾ ਵੱਡਾ ਬਣੂਗਾ ਤਾਂ ਕਿੰਨਾ ਫਰੂਟ ਮਿਲੂ। ਹੁਣ ਮਾਰਚ ਦੇ ਮਹੀਨੇ ਦੇ ਵਿੱਚ, ਅਪ੍ਰੈਲ ਦੇ ਮਹੀਨੇ ਦੇ ਵਿੱਚ ਹੋਣ ਕਾਰਨ ਜੀ ਜਿਹੜਾ ਇਹ ਉਹ ਆ ਆਪਣਾ ਸਮਾਂ, ਇਹ ਇਸ ਸਮੇਂ ਦੇ ਵਿੱਚ ਇਕੱਲਾ ਬੇਰ ਹੁੰਦਾ ਜੀ ਜਿਹੜਾ ਆਪਾਂ ਨੂੰ ਖਾਣ ਨੂੰ ਮਿਲਦਾ। ਅੱਜ ਤੋਂ ਮਹੀਨੇ ਬਾਅਦ, ਡੇਢ ਮਹੀਨੇ ਬਾਅਦ ਆੜੂ, ਆਲੂ ਬੁਖਾਰਾ ਚੱਲ ਪਊਗਾ। ਪਰ ਅੱਜ ਦੇ ਸਹੀ ਸਮੇਂ ਦੇ ਵਿੱਚ ਜੇ ਆਪਾਂ ਤਾਜ਼ੇ ਫਲ ਦੀ ਗੱਲ ਕਰੀਏ ਤਾਂ ਉਹ ਬੇਰੀ ਦੇ ਨਾਲ ਜਾਂ ਲੋਕਾਟ ਆ ਰਿਹਾ ਜੀ। ਲੋਕਾਟ ਵੀ ਜਿਹੜੇ ਹਿਮਾਚਲ ਦੇ ਨੀਮ ਪਹਾੜੀ ਇਲਾਕੇ ਨੇ, ਜਿਹੜੇ ਪੰਜਾਬ ਤੇ ਹਿਮਾਚਲ ਦੇ ਵਿੱਚ ਨੇ ਜਾਂ ਹਿਮਾਚਲ ਦੀਆਂ ਪਹਾੜੀਆਂ ਦੇ ਪੈਰਾਂ ਦੇ ਵਿੱਚ ਜਿਹੜੇ ਇਲਾਕੇ ਨੇ, ਉਹਨਾਂ ਦੇ ਵਿੱਚ ਬਹੁਤ ਵਧੀਆ ਇਹ ਲੋਕਾਟ ਦੇ ਬੂਟੇ ਹੁੰਦੇ ਆ ਤੇ ਕਾਮਯਾਬ ਆ ਉੱਥੇ। ਪਰ ਆਪਣੇ ਪੰਜਾਬ ਦੇ ਵਿੱਚ ਵੀ ਮੇਰੇ ਫਾਰਮ ਤੇ ਇਹ ਲੱਗ ਚੁੱਕਿਆ, ਕਾਮਯਾਬ ਆ ਜੀ। ਤੇ ਪੁਰਾਣੇ ਬਾਗਾਂ ਦੇ ਵਿੱਚ ਆਮ ਤੌਰ ਤੇ ਇਹ ਦੇਖਣ ਨੂੰ ਮਿਲਦਾ ਸੀ ਪੰਜਾਬ ਦੇ ਵਿੱਚ, ਪਰ ਜਿਉਂ-ਜਿਉਂ ਆਪਾਂ ਹਰੀ ਕ੍ਰਾਂਤੀ ਵੱਲ ਆਈ ਗਏ ਤੇ ਪੁਰਾਣੇ ਫਰੂਟਾਂ ਨੂੰ ਭੁੱਲੀ ਗਏ ਤਾਂ ਆਹ ਫਰੂਟ ਵੀ ਲੁਪਤ ਹੋ ਗਿਆ, ਬਿਲਕੁਲ ਭੁੱਲ ਗਏ ਜੀ ਇਹਨੂੰ ਕਿੱਦਾਂ ਖਾਣਾ, ਕੀ ਇਹਦਾ ਟੇਸਟ ਸੀ, ਜਾਂ ਆਪਣੇ ਬੱਚਿਆਂ ਨੂੰ ਆਪਾਂ ਦੱਸਣ ਜੋਗੇ ਹੀ ਨਹੀਂ ਰਹੇ ਵੀ ਲੋਕਾਟ ਵੀ ਆਪਣਾ ਕਾਮਨ ਫਰੂਟ ਸੀ ਪੰਜਾਬ ਦਾ ਜੀ। ਜਿਹੜਾ ਲੋਕਾਟ ਸੀ ਆਪਣਾ ਨਾਰਮਲ ਆਮ ਘਰਾਂ ਦੇ ਵਿੱਚ ਖਾਧਾ ਜਾਣ ਵਾਲਾ ਫਲ ਸੀ। ਹੁਣ ਇਹਨੂੰ ਆਪਾਂ ਬੀਜਿਆ, ਲਾਇਆ, ਇਹਨਾਂ ਤੇ ਗੱਲਬਾਤ ਕਰਦੇ ਹਾਂ ਤੇ ਆਉਣ ਵਾਲੀ ਪੀੜ੍ਹੀ ਨੂੰ ਜਾਂ ਆਪਾਂ ਬੱਚਿਆਂ ਨੂੰ ਦੱਸਾਂਗੇ ਵੀ ਇਹ ਫਰੂਟ ਆਪਣਾ ਨਾਰਮਲ ਫਰੂਟ ਆ ਜਿਹੜਾ ਪੰਜਾਬ ਦੇ ਵਿੱਚ ਹੋ ਸਕਦਾ ਤੇ ਆਪਾਂ ਅਪ੍ਰੈਲ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਇਹਨੂੰ ਖਾ ਸਕਦੇ ਹਾਂ ਪੈਦਾ ਕਰਕੇ ਜੀ। ਜੇ ਹੁਣ ਆਪਾਂ ਗੱਲ ਕਰੀਏ ਜੀ ਵੀ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਤਾਂ ਹੋਰ ਕਈ ਫਰੂਟ ਹੋਣਗੇ, ਪਰ ਇਹਨਾਂ ਪਾਰਟੀਕੂਲਰ ਇਹ 15-20 ਦਿਨਾਂ ਦੇ ਵਿੱਚ ਜਦੋਂ ਆਪਣੀਆਂ ਕਣਕਾਂ ਪੱਕਣੀਆਂ ਸਟਾਰਟ ਹੋ ਜਾਣਗੀਆਂ ਤਾਂ ਉਦੋਂ ਇਹ ਇਕੱਲਾ ਹੀ ਫਰੂਟ ਆ। ਇਹ ਹੁਣ ਮੇਰੇ ਕੋਲ ਦੋ ਤਿੰਨ ਤਰ੍ਹਾਂ ਦਾ ਫਰੂਟ ਆ ਜੀ। ਇੱਕ ਇਹ ਤੁਸੀਂ ਲੱਗਿਆ ਹੋਇਆ ਦੇਖ ਸਕਦੇ ਹੋ ਜੀ, ਕਿੰਨਾ ਲੱਗਿਆ ਹੋਇਆ ਜੀ ਫਰੂਟ ਇੱਕ ਬੂਟੇ ਨੂੰ। ਤੇ ਅਗਲੇ ਬੂਟੇ ਦੀ ਗੱਲ ਕਰੀਏ, ਆ ਜਾਓ ਜੀ।
ਇਹਦੇ 'ਚ ਵੀ ਦੋਸਤੋ ਤੁਸੀਂ ਆਹ ਦੇਖ ਸਕਦੇ ਹੋ ਜੀ, ਇਹ ਫਰੂਟ ਆ ਜੀ ਇਹਦਾ ਲੱਗਿਆ ਹੋਇਆ ਜੀ। ਤੇ ਆਹ ਦੇਖੋ ਜੀ ਫਰੂਟ, ਹੁਣ ਮੈਂ ਤੁਹਾਨੂੰ ਤੋੜ ਕੇ ਦਿਖਾਉਣਾ ਜੀ। ਤੇ ਆਹ ਤੁਸੀਂ ਫਰੂਟ ਆ ਜਿਹੜਾ ਉਹ ਦੇਖ ਸਕਦੇ ਹੋ ਜੀ, ਕਿੰਨਾ ਵਧੀਆ ਫਰੂਟ ਆ ਜੀ। ਤੇ ਆਹ ਰਸ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਦੇ 'ਚ ਦੋ ਸੀਡ ਨੇ, ਦੋ ਤੋਂ ਤਿੰਨ ਸੀਡ ਇੱਕ ਜਿਹੜੇ ਫਲ ਦੇ ਵਿੱਚ ਹੁੰਦੇ ਆ ਜੀ। ਇਹ ਤੁਸੀਂ ਆਹ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਤੇ ਖਾਣ ਨੂੰ ਬੜਾ ਟੇਸਟੀ ਤੇ ਮਿੱਠਾ, ਖੱਟ ਮਿੱਠਾ ਟੇਸਟ ਹੁੰਦਾ ਜੀ। ਜੇ ਇਹਨੂੰ ਤੋੜ ਕੇ ਇੱਕ ਦੋ ਦਿਨ ਰੱਖ ਲਾਂਗੇ ਤਾਂ ਇਹ ਹੋਰ ਪੱਕ ਜਾਂਦਾ ਤੇ ਬਹੁਤ ਮਿੱਠਾ ਹੁੰਦਾ ਜੀ। ਤੇ ਆਜੋ ਆਪਾਂ ਅਗਲੇ ਬੂਟੇ ਦੇਖਦੇ ਹਾਂ ਜੀ। ਜਿਹੜਾ ਇਹ ਅਗਲਾ ਬੂਟਾ, ਇਹਦੇ ਤੇ ਫਲ ਨਹੀਂ ਸੀ ਆਇਆ ਜੀ, ਪਰ ਇਹਦੀ ਤੁਸੀਂ ਕਨੋਪੀ ਬਣਦੀ ਦੇਖ ਸਕਦੇ ਹੋ। ਬੜਾ ਵੱਡਾ ਦਰਖਤ ਹੋਊਗਾ ਜੀ, ਕਨੋਪੀ ਬੜੀ ਸੋਹਣੀ ਬਣਦੀ ਹੈ ਜੀ, ਫਲ ਬਹੁਤ ਜ਼ਿਆਦਾ ਲੱਗਦਾ। ਤੇ ਆਮ ਨਾਰਮਲ ਮਾਰਕੀਟ ਦੇ ਵਿੱਚ ਜੇ ਆਪਾਂ ਇਹਦਾ ਪ੍ਰਾਈਸ ਦੀ ਗੱਲ ਕਰੀਏ ਤਾਂ 200, 100, 200 ਦੇ ਵਿੱਚ ਵਿੱਚ ਇਹਦਾ ਪ੍ਰਾਈਸ ਕਿਲੋ ਦਾ ਚੱਲਦਾ ਰਹਿੰਦਾ ਜੀ। ਇਹ ਕਮਰਸ਼ੀਅਲ ਵੈਲਿਊ ਵੀ ਬਹੁਤ ਵਧੀਆ ਜੀ ਆਪਣੇ ਲਈ। ਇਹਨੂੰ ਬੂਟੇ ਨੂੰ ਆਪਾਂ ਛਾਂਦਾਰ ਬੂਟੇ ਦੇ ਲਈ ਘਰ ਦੇ ਵਿੱਚ ਵੀ ਲਾਉਣਾ ਤਾਂ ਵੀ ਬਹੁਤ ਬਹੁਤ ਵਧੀਆ, ਕਿਉਂਕਿ ਪੱਤੇ ਨਹੀਂ ਝਾੜਦਾ। ਕਈ ਦੋਸਤਾਂ ਦੀ ਹੁੰਦੀ ਹੈ ਜੀ ਇੱਛਾ ਵੀ ਬੂਟਾ ਹੋਵੇ, ਛਾਂਦਾਰ ਹੋਵੇ, ਸੰਘਣੀ ਛਾਂ ਹੋਵੇ, ਪਰ ਪੱਤੇ ਨਾ ਝਾੜੇ, ਤਾਂ ਉਹਦੇ ਲਈ ਇਹ ਬਹੁਤ ਵਧੀਆ ਆਪਸ਼ਨ ਆ ਜੀ ਵੀ ਪੱਤੇ ਨਹੀਂ ਝਾੜਦਾ, ਸੰਘਣੀ ਛਾਂ ਤੇ ਫਲ ਦਊਗਾ। ਤੇ ਆਪਾਂ ਬੱਚਿਆਂ ਨੂੰ ਖਵਾਉਂਦੇ ਹਾਂ ਤੇ ਆਪਣੇ ਬੱਚਿਆਂ ਦੇ ਜਿਹੜੀ ਨਿਊਟ੍ਰੀਸ਼ਨ ਵੈਲਿਊ ਆ ਪੂਰੀ ਹੁੰਦੀ ਆ ਤੇ ਉਹਨਾਂ ਦੀ ਜਿਹੜੀ ਗਰੋਥ 'ਚ ਵਾਧਾ ਹੁੰਦਾ ਜੀ, ਤੇ ਉਹਨਾਂ ਦੀ ਜਿਹੜੇ ਤੱਤ ਨੇ ਉਹ ਸਰੀਰ ਦੇ ਪੂਰੇ ਹੋ ਕੇ ਫਿਰ ਉਹ ਚੰਗੇ ਸਿਹਤ ਦੇ ਮਾਲਕ ਬਣਦੇ ਨੇ ਜੀ। ਧੰਨਵਾਦ ਜੀ।